ਸਾਰੇ ਭਾਈ ਭੈਣਾਂ ਨੂੰ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇਵੇ। ਅਸੀਂ ਸਰਵਸ਼ਕਤੀਮਾਨ ਪਰਮੇਸ਼ਰ ਦੇ ਧੰਨਵਾਦੀ ਹਾਂ। ਮੇਰੇ ਭਾਈ ਭੈਣੋ, ਅੱਜ ਦਾ ਜੋ ਸਮਾਂ ਪਰਮੇਸ਼ਰ ਨੇ ਸਾਨੂੰ ਦਿੱਤਾ, ਇਸ ਸਮੇਂ ਦੇ ਲਈ ਅਸੀਂ ਪਰਮ ਪਰਮੇਸ਼ਰ ਉਸ ਯਹੋਵਾ ਪਰਮੇਸ਼ਰ ਦੇ ਲੱਖਾਂ ਤੇ ਕਰੋੜਾਂ ਵਾਰ ਧੰਨਵਾਦੀ ਹਾਂ। ਔਰ ਇੱਕ ਵਾਰੀ ਫੇਰ ਮੈਂ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋਇਆ ਔਰ ਪਰਮੇਸ਼ਰ ਦੇ ਪਵਿੱਤਰ ਵਚਨਾਂ ਦੇ ਵਿੱਚੋਂ ਹਰ ਵਾਰ ਅਸੀਂ ਨਵੇਂ ਵਿਸ਼ੇ ਦੇ ਨਾਲ ਗੱਲਬਾਤ ਕਰੀਦੀ ਹੈ ਤੇ ਮੈਂ ਅੱਜ ਵੀ ਪਰਮੇਸ਼ਰ ਦੇ ਪਵਿੱਤਰ ਵਚਨ ਦੇ ਵਿੱਚੋਂ ਤੁਹਾਡੇ ਨਾਲ ਗੱਲਬਾਤ ਕਰਾਂਗਾ। ਮੇਰੇ ਭਾਈਓ ਤੇ ਭੈਣੋ, ਉਸ ਪਰਮੇਸ਼ਰ ਦਾ ਪਵਿੱਤਰ ਵਚਨ ਹੋਲੀ ਬਾਈਬਲ ਸਾਨੂੰ ਸਾਡੀਆਂ ਸਾਰੀਆਂ ਗੱਲਾਂ ਦਾ ਜਵਾਬ ਦਿੰਦੀ ਹੈ ਤੇ ਸਾਨੂੰ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਦੇ ਰਹਿਣਾ ਚਾਹੀਦਾ। ਅੱਜ ਦਾ ਜੋ ਵਿਸ਼ਾ ਹੈ ਉਹ ਇਹ ਹੈ ਕਿ ਦੁੱਖਾਂ ਦੇ ਔਰ ਸਾਡੇ ਜੀਵਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਬੁਰੇ ਹਾਲਾਤਾਂ ਤੋਂ ਔਰ ਸਾਡੀ ਜ਼ਿੰਦਗੀ ਦੇ ਵਿੱਚ ਅਲੱਗ-ਅਲੱਗ ਪਰੇਸ਼ਾਨੀਆਂ, ਮੁਸ਼ਕਲਾਂ, ਇਸ ਤਰ੍ਹਾਂ ਦੀਆਂ ਜਿਹੜੀਆਂ ਔੜਾਂ ਆਉਂਦੀਆਂ, ਉਸ ਤੋਂ ਬਾਅਦ ਬਰਕਤਾਂ ਦੀ ਭਾਰੀ ਵਰਖਾ ਹੁੰਦੀ ਹੈ। ਮੇਰੇ ਭਾਈਓ ਭੈਣੋ, ਜੇ ਮੈਂ ਸਿੱਧੇ ਸ਼ਬਦਾਂ ਦੇ ਵਿੱਚ ਬੋਲਾਂ ਤੇ ਪਰਮੇਸ਼ਰ ਦਾ ਪਵਿੱਤਰ ਵਚਨ ਸਾਨੂੰ ਸਿਖਾਉਂਦਾ ਆ, ਔੜਾਂ ਤੋਂ ਬਾਅਦ ਵੱਡੀ ਵਰਖਾ, ਔੜਾਂ ਤੋਂ ਬਾਅਦ ਵੱਡੀ ਵਰਖਾ। ਔਰ ਮੈਂ ਤੁਹਾਡੇ ਨਾਲ ਪਵਿੱਤਰ ਵਚਨਾਂ ਦੇ ਵਿੱਚੋਂ ਗੱਲਬਾਤ ਕਰਾਂਗਾ ਇਸ ਵਿਸ਼ੇ ਦੇ ਉੱਤੇ। ਔਰ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪ ਜੀ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਸਭ ਤੋਂ ਪਹਿਲਾਂ ਪਰਮੇਸ਼ਰ ਦਾ ਵਚਨ ਤੁਹਾਡੇ ਤੱਕ ਪਹੁੰਚੇ ਔਰ ਜਿੰਨੀਆਂ ਵੀ ਵੀਡੀਓ ਸਾਡੇ ਚੈਨਲ ਦੇ ਰਾਹੀਂ ਤੁਹਾਡੇ ਤੱਕ ਆਉਂਦੀਆਂ ਨੇ, ਉਹਨਾਂ ਵੀਡੀਓ ਨੂੰ ਤੁਸੀਂ ਲਾਈਕ ਵੀ ਕਰੋ ਤੇ ਦੂਜਿਆਂ ਨੂੰ ਪਰਮੇਸ਼ਰ ਦਾ ਵਚਨ ਸ਼ੇਅਰ ਵੀ ਕਰ ਦਿਓ ਕਰੋ। ਔਰ YouTube ਦੇ ਵਿੱਚ ਜਿੱਥੇ ਅਸੀਂ comment ਲਿਖ ਕੇ ਪਾਈਦੇ ਆ, ਤੇ ਤੁਸੀਂ ਉਸ ਜਗ੍ਹਾ ਦੇ ਉੱਤੇ ਆਪਣਾ ਨਾਮ, ਪਤਾ, ਐਡਰੈਸ ਔਰ ਪ੍ਰਾਰਥਨਾ ਦਾ ਤੁਹਾਡਾ ਕੋਈ ਵੀ ਵਿਸ਼ਾ ਸਾਨੂੰ ਲਿਖ ਕੇ ਭੇਜ ਦਿਓ, ਅਸੀਂ ਤੁਹਾਡੇ ਵਾਸਤੇ ਜ਼ਰੂਰ ਪ੍ਰਾਰਥਨਾ ਕਰਾਂਗੇ। ਮੇਰੇ ਭਾਈ ਭੈਣੋ, ਸੋ ਅੱਜ ਦੇ ਵਿਸ਼ੇ ਦੇ ਉੱਤੇ ਵਿਚਾਰ ਕਰਾਂਗੇ, ਔੜਾਂ ਤੋਂ ਬਾਅਦ ਵੱਡੀ ਵਰਖਾ।
ਇੱਕ ਦੁਨਿਆਵੀ ਜਿਹੀ ਗੱਲ ਹੈ, ਵਰਖਾ ਤੋਂ ਪਹਿਲਾਂ ਔੜਾਂ ਜ਼ਰੂਰ ਲੱਗਦੀਆਂ। ਜਦੋਂ ਔੜਾਂ ਲੱਗੀਆਂ ਹੋਣ, ਜਦੋਂ ਚਾਰੇ ਪਾਸੇ ਦੀਆਂ ਹਵਾਵਾਂ ਬੰਦ ਹੋਣ, ਜਦੋਂ ਗਰਮੀ ਕੜਾਕੇ ਦੀ ਪੈਂਦੀ ਹੋਵੇ ਤੇ ਜਦੋਂ ਹਵਾਵਾਂ ਬਿਲਕੁਲ ਬੰਦ ਹੋ ਜਾਣ ਤੇ ਅਨੁਮਾਨ ਲੱਗ ਜਾਂਦਾ ਵੀ ਹੁਣ ਭਾਰੀ ਵਰਖਾ ਹੋਣ ਵਾਲੀ ਹੈ। ਇਹ ਤੇ ਦੁਨਿਆਵੀ ਮੌਸਮ ਦੀ ਗੱਲ ਹੈ, ਪਰ ਰੂਹਾਨੀਅਤ ਦੇ ਵਿੱਚ ਵੀ ਅਕਸਰ ਹੀ ਖੁਦਾ ਦੀ ਕਿਰਪਾ ਤੋਂ ਪਹਿਲਾਂ ਸਾਡੇ ਜੀਵਨ ਦੇ ਵਿੱਚ ਖੁਦਾ ਦੀ ਪ੍ਰੀਖਿਆ ਵੀ ਆਉਂਦੀ ਹੈ। ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਵੀ ਆਉਂਦੇ ਆ, ਪਰਮੇਸ਼ਰ ਸਾਨੂੰ ਚੈੱਕ ਵੀ ਕਰਦਾ, ਉਹ ਚੈੱਕ ਕਰ ਵੀ ਸਕਦਾ। ਜਦੋਂ ਪਰਮੇਸ਼ਰ ਨੇ ਸਾਨੂੰ ਆਪਣੀ ਕਿਰਪਾ ਦੇ ਨਾਲ ਭਰਨਾ ਹੁੰਦਾ ਆ, ਜਦੋਂ ਪਰਮੇਸ਼ਰ ਨੇ ਸਾਨੂੰ ਕੋਈ ਜ਼ਿੰਮੇਵਾਰੀ ਦੇਣੀ ਹੈ ਤੇ ਉਹ ਸਾਨੂੰ ਚੈੱਕ ਵੀ ਕਰ ਸਕਦਾ। ਇਸ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਉਹ ਪਰਮੇਸ਼ਰ ਦਾ, ਅਸੀਂ ਸਰਵਸ਼ਕਤੀਮਾਨ ਪਰਮੇਸ਼ਰ ਦਾ ਧੰਨਵਾਦ ਕਰੀਏ, ਉਹਦਾ ਸ਼ੁਕਰਾਨਾ ਕਰੀਏ ਔਰ ਹਰ ਵੇਲੇ ਤਿਆਰ ਰਹੀਏ। ਦੁੱਖਾਂ ਦੇ ਵਿੱਚ ਵੀ ਤਿਆਰ ਰਹੋ, ਪਰੇਸ਼ਾਨੀਆਂ ਵਿੱਚ ਵੀ ਤਿਆਰ ਰਹੋ ਤੇ ਹਰ ਹਾਲਾਤ ਦੇ ਵਿੱਚ ਕੀ ਰਹੋ, ਤਿਆਰ ਰਹੋ। ਮੇਰੇ ਭਾਈ ਭੈਣੋ, ਜਦੋਂ ਵੀ ਖੁਦਾ ਨੇ ਤੁਹਾਡੀ ਜ਼ਿੰਦਗੀ 'ਚ ਆਪਣੀ ਕਿਰਪਾ ਨੂੰ ਬਹਾਲ ਕਰਨਾ, ਜਦੋਂ ਵੀ ਪਰਮੇਸ਼ਰ ਨੇ ਆਪਣੀ ਦਇਆ ਨੂੰ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਬਹਾਲ ਕਰਨਾ, ਉਸ ਸਮੇਂ ਪਰਮੇਸ਼ਰ ਦਾ ਵਚਨ ਦੱਸਦਾ ਆ ਕਿ ਪਰਮੇਸ਼ਰ ਸਭ ਤੋਂ ਪਹਿਲਾਂ ਤੁਹਾਨੂੰ ਚੈੱਕ ਕਰ ਸਕਦਾ। ਪਰਮੇਸ਼ਰ ਸਭ ਤੋਂ ਪਹਿਲਾਂ ਤੁਹਾਨੂੰ ਪੂਰੀ ਤਰ੍ਹਾਂ ਦੇ ਨਾਲ ਤਿਆਰ ਕਰੂਗਾ। ਔਰ ਹੋ ਸਕਦਾ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਭੇਜੇ, ਹੋ ਸਕਦਾ ਉਹ ਤੁਹਾਡੇ ਜੀਵਨ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣਾ ਦੇਵੇ ਜਿੱਥੇ ਤੁਹਾਡਾ ਮਨ ਜਿਹੜਾ ਆ ਭਟਕੇ, ਹੋ ਸਕਦਾ ਆ ਤੁਹਾਡਾ ਵਿਸ਼ਵਾਸ ਡੋਲੇ। ਪਰ ਉਸ ਸਮੇਂ, ਉਸ ਹਾਲਾਤ ਦੇ ਵਿੱਚ ਸਾਨੂੰ ਸਭ ਤੋਂ ਜ਼ਿਆਦਾ ਲੋੜ ਹੈ, ਉਸ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਲੋੜ ਹੈ ਸਾਨੂੰ ਕਿ ਅਸੀਂ ਉਸ ਟਾਈਮ ਦੇ ਵਿੱਚ ਪਰਮੇਸ਼ਵਰ ਦੇ ਵਿੱਚ ਖੜੇ ਰਹੀਏ। ਅਸੀਂ ਉਸ ਸਮੇਂ ਦੇ ਵਿੱਚ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਖੜੇ ਰਹੀਏ। ਉਸ ਟਾਈਮ ਦੇ ਵਿੱਚ ਅਸੀਂ ਪਰਮੇਸ਼ਰ ਦੇ ਨਾਲ ਆਪਣੇ ਆਪ ਨੂੰ ਬਣਾ ਕੇ ਰੱਖੀਏ। ਜੇ ਅਸੀਂ ਉਸ ਸਮੇਂ ਪਰਮੇਸ਼ਵਰ ਦੇ ਨਾਲ ਖੜੇ ਰਵਾਂਗੇ, ਉਸ ਟਾਈਮ ਦੇ ਉੱਤੇ ਪਰਮੇਸ਼ਵਰ ਦੇ ਨਾਲ ਖੜੇ ਰਵਾਂਗੇ, ਤੇ ਖੁਦਾ ਫਿਰ ਆਉਣ ਵਾਲੇ ਸਮਿਆਂ ਵਿੱਚ ਸਾਨੂੰ ਆਪਣੀਆਂ ਵੱਡੀਆਂ ਬਰਕਤਾਂ ਦੇ ਨਾਲ ਨਿਹਾਲ ਕਰਦਾ ਹੈ। ਸੇਮ ਉਸੇ ਤਰ੍ਹਾਂ ਪਵਿੱਤਰ ਬਾਈਬਲ ਸਾਨੂੰ ਸਿਖਾਉਂਦੀ ਹੈ। ਯੂਸਫ ਦੇ ਬਾਰੇ ਤੁਸੀਂ ਜਾਣਦੇ ਹੋ, ਪੁਰਾਣੇ ਨਿਯਮ ਦੇ ਵਿੱਚ ਜ਼ਿਕਰ ਹੁੰਦਾ ਹੈ, ਉਤਪਤ ਦੀ ਕਿਤਾਬ ਦੇ ਵਿੱਚ। ਜਦੋਂ ਪਵਿੱਤਰ ਬਾਈਬਲ ਨੂੰ ਅਸੀਂ ਪੜ੍ਹਦੇ ਹਾਂ ਤੇ ਉਤਪਤ ਦੀ ਕਿਤਾਬ ਦੇ ਵਿੱਚ ਜ਼ਿਕਰ ਹੁੰਦਾ ਆ ਪਰਮੇਸ਼ਰ ਦੇ ਬੰਦੇ ਦਾ, ਯੂਸਫ ਦਾ। ਪਰਮੇਸ਼ਰ ਨੇ ਆਪਣੇ ਦਾਸ ਅਬਰਾਹਮ ਨਾਲ ਵਾਅਦੇ ਕੀਤੇ ਸੀ, ਉਹਨੂੰ ਔਲਾਦ ਦਿੱਤੀ, ਉਹਨੂੰ ਅੰਸ਼ ਦਿੱਤੀ, ਖੁਦਾ ਨੇ ਉਹਨੂੰ ਧਰਮੀਆਂ ਦਾ ਪਿਤਾ ਬਣਾਇਆ। ਔਰ ਬਾਈਬਲ ਸਾਨੂੰ ਸਿਖਾਉਂਦੀ ਹੈ, ਇਬਰਾਹਿਮ ਦਾ ਪੁੱਤਰ ਇਸਹਾਕ ਹੋਇਆ, ਇਸਹਾਕ ਦਾ ਪੁੱਤਰ ਏਸਾਓ ਤੇ ਯਾਕੂਬ ਹੋਏ ਆ ਔਰ ਯਾਕੂਬ ਦਾ ਪੁੱਤਰ ਯੂਸਫ ਹੋਇਆ। ਅਬਰਾਹਮ ਦੀ ਅੰਸ਼ ਦੇ ਵਿੱਚੋਂ ਹੀ ਯੂਸਫ ਹੁੰਦਾ, ਜਿਹਦੇ ਉੱਤੇ ਪਰਮੇਸ਼ਰ ਦੇ ਵਾਅਦੇ ਪੂਰੇ ਹੁੰਦੇ। ਮੇਰੇ ਭਾਈ ਭੈਣੋ, ਅਬਰਾਹਮ ਨੂੰ ਪਰਮੇਸ਼ਰ ਨੇ ਕਿਹਾ ਸੀ, ਤੇਰੇ ਵਿੱਚੋਂ ਕੌਮਾਂ ਨਿਕਲਣਗੀਆਂ, ਤੇਰੇ ਵਿੱਚੋਂ ਰਾਜੇ ਨਿਕਲਣਗੇ। ਤੇ ਪਰਮੇਸ਼ਰ ਨੇ ਆਪਣੇ ਜਿਹੜੇ ਵਚਨ ਹੈ ਉਹਨਾਂ ਨੂੰ ਆਪਣੇ ਦਾਸ ਅਬਰਾਹਮ ਦੇ ਜੀਵਨ ਦੇ ਵਿੱਚ ਕੀ ਕੀਤਾ? ਪੂਰਾ ਕੀਤਾ। ਸੋ ਮੇਰੇ ਨਾਲ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਧਿਆਨ ਦੇ ਨਾਲ ਵੇਖਣਾ ਆ ਕਿ ਅਬਰਾਹਮ ਨੂੰ ਜਿਹੜੇ ਵਾਅਦੇ ਪੂਰੇ ਵਾਅਦੇ ਪਰਮੇਸ਼ਰ ਨੇ ਅਬਰਾਹਮ ਦੇ ਨਾਲ ਕੀਤੇ ਸੀ, ਉਹਨਾਂ ਵਾਅਦਿਆਂ ਨੂੰ ਅਬਰਾਹਮ ਦੀ ਜ਼ਿੰਦਗੀ 'ਚ ਵੀ ਪੂਰਾ ਕੀਤਾ ਪਰਮੇਸ਼ਰ ਨੇ ਔਰ ਅਬਰਾਹਮ ਦੀ ਅੰਸ਼ ਦੇ ਵਿੱਚ ਵੀ ਪੂਰਾ ਕੀਤਾ। ਅਬਰਾਹਮ ਦੀਆਂ ਪੀੜ੍ਹੀਆਂ ਤੱਕ ਪਰਮੇਸ਼ਰ ਨੇ ਅਬਰਾਹਮ ਨਾਲ ਕੀਤੇ ਵਾਅਦੇ ਪੂਰੇ ਕੀਤੇ। ਉੱਥੇ ਤੱਕ ਹੀ ਨਹੀਂ, ਜੋ ਅਬਰਾਹਮ ਦੇ ਨਾਲ ਪਰਮੇਸ਼ਰ ਨੇ ਵਾਅਦੇ ਕੀਤੇ ਸੀ, ਉਹੀ ਵਾਅਦੇ ਪਰਮੇਸ਼ਰ ਅੱਜ ਵੀ ਆਪਣੀ ਪਰਜਾ ਦੇ ਵਿੱਚ ਪਰਮੇਸ਼ਰ ਜਿਹੜਾ ਆ ਪੂਰੇ ਕਰਦਾ ਪਿਆ। ਅੱਜ ਵੀ ਪਰਮੇਸ਼ਰ ਆਪਣੇ ਲੋਕਾਂ ਦੇ ਨਾਲ ਉਹਨਾਂ ਵਾਅਦਿਆਂ ਨੂੰ ਪੂਰਾ ਕਰ ਰਿਹਾ ਜਿਹੜੇ ਖੁਦਾ ਨੇ ਆਪਣੇ ਦਾਸ ਅਬਰਾਹਮ ਦੇ ਨਾਲ ਕੀਤੇ ਸੀ। ਮੇਰੇ ਭਾਈਓ ਅਤੇ ਭੈਣੋ, ਮੈਂ ਪਰਮੇਸ਼ਰ ਦੇ ਪਵਿੱਤਰ ਵਚਨਾਂ ਦੇ ਨਾਲ ਤੁਹਾਡੇ ਨਾਲ ਇਹੀ ਦੱਸਣਾ ਚਾਹੁੰਦਾ, ਜਿਹੜਾ ਯੂਸਫ ਸੀ ਉਸ ਸਮੇਂ ਆਪਣੇ ਭਾਈਆਂ ਦੇ ਵਿੱਚੋਂ ਛੋਟਾ ਸੀ, ਪਰ ਪਰਮੇਸ਼ਰ ਆਪਣੇ ਜਲਾਲ ਨੂੰ, ਪਰਮੇਸ਼ਰ ਆਪਣੇ ਪ੍ਰਤਾਪ ਨੂੰ ਯੂਸਫ ਦੇ ਉੱਤੇ ਪ੍ਰਗਟ ਕਰਦਾ ਸੀ। ਪਰਮੇਸ਼ਰ ਨੇ ਬਹੁਤ ਸਾਰੇ ਦਰਸ਼ਨ ਯੂਸਫ ਦੇ ਉੱਤੇ ਜ਼ਾਹਰ ਕੀਤੇ। ਯੂਸਫ ਉਸ ਸਮੇਂ ਇੱਕ ਆਮ ਜਿਹਾ ਸੀ, ਪਰ ਉਹ ਖੁਦਾ ਦੇ ਡਰ ਵਿੱਚ ਰਹਿੰਦਾ ਸੀ। ਯੂਸਫ ਉਸ ਟਾਈਮ ਦੇ ਉੱਤੇ ਇੱਕ ਆਮ ਜਿਹਾ ਪ੍ਰਾਣੀ ਸੀ, ਇੱਕ ਆਮ ਇਨਸਾਨ ਹੀ ਸੀਗਾ, ਪਰ ਯੂਸਫ ਪਰਮੇਸ਼ਰ ਦੇ ਵਿੱਚ ਵਫਾਦਾਰ ਸੀ। ਪਵਿੱਤਰ ਬਾਈਬਲ ਦੱਸਦੀ ਹੈ ਜੋ ਯੂਸਫ ਸੀ ਉਹ ਉਸ ਸਮੇਂ ਆਪਣੇ ਭਰਾਵਾਂ ਦੇ ਨਾਲ ਜਾਇਆ ਕਰਦਾ ਸੀ। ਉਹਦੇ ਭਰਾ ਭੇਡਾਂ ਬੱਕਰੀਆਂ ਚਾਰਦੇ ਹੁੰਦੇ ਸੀ ਔਰ ਪਰਮੇਸ਼ਰ ਦਾ ਪਵਿੱਤਰ ਵਚਨ ਦੱਸਦਾ ਆ ਵੀ ਉਸ ਟਾਈਮ ਦੇ ਉੱਤੇ ਯੂਸਫ ਜਿਹੜਾ ਆ ਉਹਨਾਂ ਦੇ ਨਾਲ ਸੀ। ਪਰ ਯੂਸਫ ਦੇ ਉੱਤੇ ਪਰਮੇਸ਼ਰ ਆਪਣੇ ਦਰਸ਼ਨਾਂ ਨੂੰ ਪ੍ਰਗਟ ਕਰਦਾ ਆ, ਯੂਸਫ ਦੇ ਉੱਤੇ ਪਰਮੇਸ਼ਰ ਆਪਣੇ ਭੇਤਾਂ ਨੂੰ ਪ੍ਰਗਟ ਕਰਦਾ ਹੈ। ਤੇ ਮੇਰੇ ਭਾਈਓ ਭੈਣੋ, ਪਰਮੇਸ਼ਰ ਨੇ ਯੂਸਫ ਦੇ ਉੱਤੇ ਬਹੁਤ ਸਾਰੇ ਸੁਪਨਿਆਂ ਨੂੰ ਖੋਲ੍ਹਿਆ। ਯੂਸਫ ਦੇ ਉੱਤੇ ਪਰਮੇਸ਼ਰ ਨੇ ਬਹੁਤ ਸਾਰੇ ਦਰਸ਼ਨਾਂ ਦੇ ਭੇਤਾਂ ਨੂੰ ਖੋਲ੍ਹਿਆ। ਔਰ ਪਵਿੱਤਰ ਬਾਈਬਲ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਪਵਿੱਤਰ ਬਾਈਬਲ ਨੂੰ ਜਦੋਂ ਅਸੀਂ ਵੇਖਦੇ ਹਾਂ, ਤੇ ਪਰਮੇਸ਼ਰ ਦਾ ਵਚਨ ਪਵਿੱਤਰ ਬਾਈਬਲ ਸਾਨੂੰ ਸਿਖਾਉਂਦੀ ਹੈ। ਸਰਵਸ਼ਕਤੀਮਾਨ ਦਾ ਕਲਾਮ, ਸਰਵਸ਼ਕਤੀਮਾਨ ਪਰਮੇਸ਼ਰ ਦੀ ਬਾਣੀ ਸਾਨੂੰ ਇਹ ਗੱਲ ਸਿਖਾਉਂਦੀ ਹੈ ਕਿ ਯੂਸਫ ਦੇ ਉੱਤੇ ਖੁਦਾ ਨੇ ਜਿਹੜੇ ਦਰਸ਼ਨ ਪ੍ਰਗਟ ਕੀਤੇ ਸੀ ਔਰ ਜੋ ਜੋ ਅਰਥ ਯੂਸਫ ਦੱਸਦਾ ਸੀ, ਜਿਹਦੇ ਕਾਰਨ ਯੂਸਫ ਦੇ ਭਰਾ ਯੂਸਫ ਦੇ ਨਾਲ ਵੈਰ ਰੱਖਦੇ ਸੀ, ਕਿਉਂਕਿ ਯੂਸਫ ਦੇ ਉੱਤੇ ਜਿਹੜੇ ਦਰਸ਼ਨ ਪ੍ਰਗਟ ਹੋਏ ਸੀ ਉਹ ਯੂਸਫ ਦੀ ਆਉਣ ਵਾਲੇ ਸਮੇਂ ਦੀ ਸਫਲਤਾ ਨੂੰ ਦੱਸਦੇ ਸੀ। ਯੂਸਫ ਨੂੰ ਪਰਮੇਸ਼ਵਰ ਕਿਹੜੀ ਉਸ ਸਮੇਂ ਪਦਵੀ ਦੇ ਉੱਤੇ ਲਿਜਾਣ ਵਾਸਤੇ ਜਾ ਰਿਹਾ ਸੀ, ਉਹ ਹਾਲਾਤਾਂ ਨੂੰ ਉਹ ਦਰਸ਼ਨ ਪੇਸ਼ ਕਰਦੇ ਸੀ ਜਿਨ੍ਹਾਂ ਤੋਂ ਉਹਦੇ ਭਰਾਵਾਂ ਨੂੰ ਜਲਨ ਹੁੰਦੀ ਸੀ। ਤੇ ਉਹਦੇ ਭਰਾਵਾਂ ਨੇ ਇੱਕ ਦਿਨ ਆਪਸ ਦੇ ਵਿੱਚ ਮਤਾ ਪਾਇਆ ਤੇ ਇੱਕ ਦੂਜੇ ਨੂੰ ਆਖਣ ਲੱਗੇ, ਭਾਈ ਉਹ ਦੇਖੋ ਸੁਪਨਿਆਂ ਦਾ ਸਾਹਿਬ ਜਿਹੜਾ ਖਵਾਉਂਦਾ ਆ ਰਿਹਾ, ਕਿਉਂ ਨਾ ਆਪਾਂ ਇਹਨੂੰ ਮਾਰ ਸੁੱਟੀਏ। ਮੈਂ ਹੁਣ ਗੱਲ ਜਿਹੜੀ ਕਰ ਰਿਹਾ ਸਮਝਣ ਵਾਲੀ ਹੈ। ਜੇ ਮੈਂ ਯੂਸਫ ਦੀ ਗੱਲ ਤੁਹਾਡੇ ਨਾਲ ਪਰਮੇਸ਼ਰ ਦੇ ਪਵਿੱਤਰ ਵਚਨਾਂ ਦੇ ਵਿੱਚੋਂ ਕਰ ਰਿਹਾ ਆ, ਮੈਂ ਜੇ ਯੂਸਫ ਦੇ ਬਾਰੇ ਤੁਹਾਡੇ ਨਾਲ ਪਰਮੇਸ਼ਰ ਦੇ ਵਚਨਾਂ ਦੇ ਵਿੱਚੋਂ ਜ਼ਿਕਰ ਕਰ ਰਿਹਾ ਆ, ਤੇ ਮੈਂ ਇਹ ਨਹੀਂ ਕਿ ਕੋਈ ਕਥਾ ਸੁਣਾ ਰਿਹਾ, ਮੈਂ ਇਹ ਕਥਾ ਨਹੀਂ ਸੁਣਾ ਰਿਹਾ ਤੁਹਾਨੂੰ, ਬਲਕਿ ਮੈਂ ਤੁਹਾਨੂੰ ਇਸ ਗੱਲ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦਾ ਜੋ ਯੂਸਫ ਦੀ ਜ਼ਿੰਦਗੀ 'ਚ ਹੋਇਆ ਉਹ ਹੋਣ ਦਾ ਇੱਕ ਕਾਰਨ ਸੀ ਤੇ ਉਹਦੇ ਪਿੱਛੇ ਪਰਮੇਸ਼ਰ ਦੀ ਬੜੀ ਵੱਡੀ ਯੋਜਨਾ ਸੀ। ਅੱਜ ਜੋ ਤੁਹਾਡੀ ਜ਼ਿੰਦਗੀ 'ਚ ਹੋ ਰਿਹਾ ਆ, ਜੋ ਤੁਹਾਡੇ ਜੀਵਨ ਵਿੱਚ ਹੋ ਰਿਹਾ ਆ, ਮੇਰੇ ਭਾਈਓ ਭੈਣੋ, ਉਹਦੇ ਪਿੱਛੇ ਵੀ ਪਰਮੇਸ਼ਰ ਦੀ ਯੋਜਨਾ ਨੂੰ ਸਮਝੋ। ਜੇ ਅੱਜ ਤੁਹਾਡੇ ਹਾਲਾਤ ਖਰਾਬ ਹੋ ਰਹੇ ਨੇ, ਜੇ ਅੱਜ ਤੁਹਾਡੀ ਜ਼ਿੰਦਗੀ 'ਚ ਪਰੇਸ਼ਾਨੀਆਂ ਆ ਰਹੀਆਂ ਆ, ਜੇ ਅੱਜ ਤੁਹਾਡੀ ਜ਼ਿੰਦਗੀ 'ਚ ਮੁਸ਼ਕਲਾਂ ਆ ਰਹੀਆਂ ਆ, ਤੇ ਉਹਦੇ ਪਿੱਛੇ ਦੀ ਸਥਿਤੀ ਨੂੰ ਵੀ ਜਾਣੋ ਤੇ ਸਮਝੋ। ਮੈਂ ਤੁਹਾਡੇ ਨਾਲ ਪਰਮੇਸ਼ਰ ਦੇ ਜਿਉਂਦੇ ਕਲਾਮ ਦੇ ਵਿੱਚੋਂ ਕੁਝ ਵਚਨ ਜਿਹੜੇ ਆ ਸਾਂਝੀ ਕਰਾਂਗਾ।
ਦੇਖੋ, ਜਦੋਂ ਯੂਸਫ ਨੂੰ ਪਰਮੇਸ਼ਰ ਦਰਸ਼ਨ ਦਿੰਦਾ ਸੀ, ਉਹਦੇ ਭਰਾ ਜਲਣ ਕਰਦੇ ਸੀ। ਉਹਨਾਂ ਨੇ ਉਹਨੂੰ ਮਾਰਨ ਦਾ ਪਲਾਨ ਬਣਾਇਆ। ਇੱਕ ਦੇ ਮਨ ਵਿੱਚ ਆਇਆ, ਭਾਈ ਮਾਰੀਏ ਨਾ ਇਹਨੂੰ, ਇਦਾਂ ਕਰਦੇ ਆ, ਇਹਨੂੰ ਵੇਚ ਦਿੰਨੇ ਕਿਤੇ। ਉਹਨਾਂ ਨੇ ਮਦਿਆਨੀ ਸੌਦਾਗਰਾਂ ਦੇ ਹੱਥ, ਮਦਿਆਨੀ ਵਪਾਰੀਆਂ ਦੇ ਹੱਥ ਵੇਚ ਦਿੱਤਾ ਔਰ ਵੀਹਾਂ ਸਿੱਕਿਆਂ ਦੇ ਵਿੱਚ ਯੂਸਫ ਨੂੰ ਕੀ ਕਰ ਦਿੱਤਾ? ਵੇਚਿਆ ਗਿਆ। ਯੂਸਫ ਨੂੰ ਵੀਹਾਂ ਸਿੱਕਿਆਂ ਦੇ ਵਿੱਚ ਵੇਚ ਦਿੱਤਾ ਗਿਆ ਔਰ ਮਦਿਆਨੀਆਂ ਨੇ ਯੂਸਫ ਨੂੰ ਖਰੀਦ ਲਿਆ ਔਰ ਯੂਸਫ ਨੂੰ ਮਿਸਰ ਦੇ ਵਿੱਚ ਲੈ ਗਏ ਔਰ ਪੋਟੀਫਰ ਨਾਮ ਦੇ ਇੱਕ ਮਨੁੱਖ ਦੇ ਘਰ ਦੇ ਵਿੱਚ, ਜਿਹੜਾ ਉੱਥੇ ਦੇ ਲੋਕਾਂ ਦਾ ਸਰਦਾਰ ਸੀ, ਜਿਹੜਾ ਉੱਥੇ ਦੇ ਲੋਕਾਂ ਤੇ ਉੱਤੇ ਹਾਕਮ ਸੀ, ਉਹਦੇ ਘਰ ਦੇ ਵਿੱਚ ਜਾ ਕੇ ਵਪਾਰੀਆਂ ਨੇ ਯੂਸਫ ਨੂੰ ਵੇਚ ਦਿੱਤਾ। ਤੇ ਯੂਸਫ ਨੂੰ ਜਦੋਂ ਵੇਚ ਦਿੱਤਾ ਗਿਆ ਤੇ ਪਵਿੱਤਰ ਬਾਈਬਲ ਸਾਨੂੰ ਇਹ ਆਖਦੀ ਹੈ ਵੀ ਯੂਸਫ ਨੂੰ ਜਦੋਂ ਵੇਚਿਆ ਗਿਆ, ਮੇਰੇ ਭਾਈਓ ਭੈਣੋ, ਜਿਸ ਸਮੇਂ ਯੂਸਫ ਨੂੰ ਵੇਚਿਆ ਗਿਆ ਉਸ ਸਮੇਂ ਪਰਮੇਸ਼ਰ ਦਾ ਵਚਨ ਦੱਸਦਾ ਆ, ਯੂਸਫ ਖੁਦਾ ਦੇ ਡਰ ਦੇ ਵਿੱਚ ਸੀ। ਖੁਦਾ ਦੀ ਕਿਰਪਾ, ਪਰਮੇਸ਼ਰ ਦੀ ਦਇਆ ਯੂਸਫ ਦੇ ਨਾਲ ਸੀ। ਪਰਮੇਸ਼ਰ ਨੇ ਆਪਣੇ ਦਾਸ ਯੂਸਫ ਦੇ ਉੱਤੇ ਆਪਣੀ ਕਿਰਪਾ ਦੀ ਨਿਗਾਹ ਕੀਤੀ ਔਰ ਬਾਈਬਲ ਦੱਸਦੀ ਹੈ, ਯੂਸਫ ਨੂੰ ਜਦੋਂ ਵੇਚਿਆ ਗਿਆ ਉਸ ਸਮੇਂ ਯੂਸਫ ਸੱਖਣਾ ਸੀ, ਯੂਸਫ ਦੇ ਕੋਲ ਕੁਝ ਨਹੀਂ ਸੀ। ਯੂਸਫ ਭਰਾਵਾਂ ਦੇ ਵੱਲੋਂ ਛੇਕਿਆ ਹੋਇਆ ਸੀ। ਯੂਸਫ ਆਪਣੇ ਸਕੇ ਭਰਾਵਾਂ ਦੇ ਵੱਲੋਂ ਵੇਚਿਆ ਗਿਆ ਸੀਗਾ। ਯੂਸਫ ਉਸ ਸਮੇਂ ਇਕੱਲਾ ਹੋ ਚੁੱਕਾ ਸੀ। ਉਹਦੇ ਭਰਾਵਾਂ ਨੇ ਯੂਸਫ ਨੂੰ ਕਿਉਂ ਵੇਚਿਆ? ਕਿਉਂਕਿ ਯੂਸਫ ਕਹਿੰਦਾ ਸੀ ਕਿ ਮੈਨੂੰ ਖੁਦਾ ਤੁਹਾਡੇ ਤੇ ਹਾਕਮ ਬਣਾਉਣ ਵਾਲਾ, ਮੈਨੂੰ ਪਰਮੇਸ਼ਰ ਤੁਹਾਡੇ ਨਾਲੋਂ ਵੀ ਉੱਚਾ ਕਰਨ ਵਾਲਾ। ਇਸੇ ਗੱਲ ਤੋਂ ਜਲਨ ਕਰਦੇ ਸੀ। ਉਹਨਾਂ ਨੇ ਜਲਨ ਕਰਦਿਆਂ ਕਰਦਿਆਂ ਆਪਣੇ ਭਰਾ ਯੂਸਫ ਨੂੰ ਵੇਚ ਦਿੱਤਾ। ਤੇ ਜਦੋਂ ਉਹਨਾਂ ਨੇ ਆਪਣੇ ਭਰਾ ਯੂਸਫ ਨੂੰ ਵੇਚ ਦਿੱਤਾ, ਤੇ ਮੇਰੇ ਭਾਈਓ ਭੈਣੋ, ਮੈਂ ਇਹ ਦੱਸਣਾ ਚਾਹੁੰਦਾ ਆ, ਉਸ ਸਮੇਂ ਪਰਮੇਸ਼ਰ ਦੀ ਕਿਰਪਾ ਯੂਸਫ ਦੇ ਉੱਤੇ ਸੀ। ਭਾਵੇਂ ਉਹਨਾਂ ਨੇ ਵੇਚ ਦਿੱਤਾ, ਪਰ ਖੁਦਾ ਨੇ ਜੋ ਵਾਅਦੇ ਯੂਸਫ ਦੇ ਨਾਲ ਕੀਤੇ ਸੀ ਉਹ ਪਰਮੇਸ਼ਰ ਨੇ ਭੁੱਲੇ ਨਹੀਂ। ਪਰਮੇਸ਼ਰ ਨੇ ਯੂਸਫ ਦੇ ਨਾਲ ਆਪਣੇ ਵਾਅਦਿਆਂ ਨੂੰ ਪੂਰਾ ਕਰਨਾ ਸੀ, ਪਰ ਜਦੋਂ ਸਮਾਂ ਆਉਣਾ ਸੀਗਾ। ਔਰ ਯੂਸਫ ਐਸੇ ਹਾਲਾਤਾਂ ਦੇ ਵਿੱਚ ਦੀ ਗੁਜ਼ਰ ਰਿਹਾ ਸੀ ਜਿੱਥੇ ਤੇ ਨਿਰਾਸ਼ਾ ਸੀਗੀ, ਜਿੱਥੇ ਇਹ ਲੱਗਦਾ ਸੀ ਵੀ ਇਹ ਕਦੀ ਹੋ ਨਹੀਂ ਸਕਦਾ, ਪਰ ਖੁਦਾ ਜਿਹੜਾ ਆ ਆਪਣੇ ਵਾਅਦਿਆਂ ਤੋਂ ਕਦੀ ਮੁੱਕਰਦਾ ਨਹੀਂ। ਪਰਮੇਸ਼ਰ ਆਪਣੇ ਵਾਅਦਿਆਂ ਤੋਂ ਕਦੀ ਨਹੀਂ ਮੁੱਕਰਦਾ। ਪਰਮੇਸ਼ਰ ਆਪਣੀ ਗੱਲ ਤੋਂ ਕਦੀ ਵੀ ਨਹੀਂ ਮੁੱਕਰਦਾ। ਪਰਮੇਸ਼ਰ ਆਪਣੇ ਵਚਨਾਂ ਦਾ ਪੱਕਾ ਆ। ਪਰਮੇਸ਼ਰ ਆਪਣੀਆਂ ਗੱਲਾਂ ਦਾ, ਆਪਣੇ ਵਾਅਦਿਆਂ ਦਾ ਪਰਮੇਸ਼ਰ ਇੱਕ ਪੱਕਾ ਪਰਮੇਸ਼ਰ ਹੈ।
ਮੇਰੇ ਭਾਈਓ ਭੈਣੋ, ਮੈਂ ਪਰਮੇਸ਼ਰ ਦੇ ਪਵਿੱਤਰ ਵਚਨ ਦੇ ਨਾਲ ਤੁਹਾਡੇ ਨਾਲ ਗੱਲ ਕਰ ਰਿਹਾ। ਸੋ ਖੁਦਾ ਦਾ ਕਲਾਮ ਜਿਹੜਾ ਸਾਨੂੰ ਕੀ ਸਿਖਾਉਂਦਾ, ਪਰਮੇਸ਼ਰ ਦਾ ਵਚਨ ਸਾਨੂੰ ਕੀ ਸਿਖਾਉਂਦਾ? ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਕਿ ਜਦੋਂ ਯੂਸਫ ਨੂੰ ਵੇਚਿਆ, ਪਰਮੇਸ਼ਰ ਨੇ ਛੱਡਿਆ ਨਹੀਂ, ਔਰ ਯੂਸਫ ਦੇ ਕਾਰਨ ਪੋਟੀਫਰ ਦੇ ਘਰ ਦੇ ਵਿੱਚ ਉਹਦੀਆਂ ਸਾਰੀਆਂ ਚੀਜ਼ਾਂ ਦੇ ਉੱਤੇ ਬਰਕਤ ਆਈ। ਪੋਟੀਫਰ ਦਾ ਬਿਜ਼ਨਸ ਵਧਿਆ, ਪੋਟੀਫਰ ਦੇ ਕਾਰੋਬਾਰ ਦੇ ਉੱਤੇ ਆਸ਼ੀਸ਼ ਆ ਗਈ, ਪੋਟੀਫਰ ਦੇ ਪਰਿਵਾਰ ਦੇ ਵਿੱਚ ਪਰਮੇਸ਼ਰ ਦੀ ਕਿਰਪਾ ਹੋਈ ਔਰ ਯੂਸਫ ਦੇ ਕਾਰਨ ਪਰਮੇਸ਼ਰ ਨੇ ਪੋਟੀਫਰ ਦੇ ਘਰਾਣੇ ਨੂੰ ਬਰਕਤ ਦਿੱਤੀ। ਔਰ ਬਾਈਬਲ ਸਾਨੂੰ ਦੱਸਦੀ ਹੈ, ਜਿਹੜੀ ਪੋਟੀਫਰ ਦੀ ਪਤਨੀ ਸੀ, ਉਹ ਯੂਸਫ ਨੂੰ ਆਪਣੇ ਮਨ ਤੋਂ ਜਿਹੜੀ ਹੈ ਪਸੰਦ ਕਰਨਾ ਸ਼ੁਰੂ ਕਰ ਦਿੱਤਾ। ਉਹ ਯੂਸਫ ਦੇ ਨਾਲ ਯੂਸਫ ਨੂੰ ਆਪਣੇ ਇੱਕ ਪਤੀ ਦੇ ਰੂਪ ਦੇ ਵਿੱਚ ਬਣਾਉਣਾ ਚਾਹੁੰਦੀ ਸੀ ਔਰ ਉਹਦੇ ਮਨ ਦੇ ਵਿੱਚ ਜਿਹੜੀ ਹੈ ਬੁਰਾਈ ਜਿਹੜੀ ਹੈ ਸਮਾ ਚੁੱਕੀ ਸੀ। ਔਰ ਪਰ ਯੂਸਫ ਪਰਮੇਸ਼ਰ ਦਾ ਇੱਕ ਪਵਿੱਤਰ ਦਾਸ ਸੀਗਾ। ਯੂਸਫ ਉਹ ਸੇਵਕ ਸੀ ਜਿਹਨੇ ਆਪਣੇ ਆਪ ਨੂੰ ਪਵਿੱਤਰਤਾਈ ਦੇ ਨਾਲ ਪਰਮੇਸ਼ਰ ਦੇ ਵਿੱਚ ਚਲਾਇਆ। ਮੇਰੇ ਭਾਈਓ ਭੈਣੋ, ਉਸ ਸਮੇਂ ਕੀ ਹੁੰਦਾ, ਇੱਕ ਦਿਨ ਯੂਸਫ ਜਦੋਂ ਘਰ ਦੇ ਵਿੱਚ ਇਕੱਲਾ ਸੀਗਾ, ਕੰਮ ਕਰ ਰਿਹਾ ਸੀ, ਤੇ ਪੋਟੀਫਰ ਦੀ ਪਤਨੀ ਨੇ ਯੂਸਫ ਦਾ ਪੱਲਾ ਫੜਿਆ ਔਰ ਉਸ ਨੂੰ ਆਖਣ ਲੱਗੀ ਕਿ ਤੂੰ ਮੇਰੇ ਨਾਲ ਸੌਂ। ਪਰ ਯੂਸਫ ਨੇ ਆਖਿਆ, ਮੈਂ ਪਰਮੇਸ਼ਰ ਦਾ ਤਾਲਬ ਹਾਂ, ਮੈਂ ਪਰਮੇਸ਼ਰ ਤੋਂ ਡਰਦਾ ਹਾਂ ਔਰ ਮੈਂ ਇਹ ਪਾਪ ਕਦੀ ਵੀ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਨਹੀਂ ਕਰ ਸਕਦਾ। ਮੇਰੇ ਸੁਆਮੀ ਪੋਟੀਫਰ ਨੇ ਇਸ ਘਰ ਦੀਆਂ ਸਾਰੀਆਂ ਚੀਜ਼ਾਂ ਦੇ ਉੱਤੇ ਮੈਨੂੰ ਹੱਕ ਦਿੱਤਾ ਸਿਵਾਏ ਤੁਹਾਡੇ ਤੋਂ, ਇਸ ਲਈ ਮੈਂ ਇਹ ਗੁਨਾਹ ਨਾ ਤੇ ਮੈਂ ਆਪਣੇ ਮਾਲਕ ਦੀਆਂ ਨਜ਼ਰਾਂ 'ਚ ਕਰ ਸਕਦਾ ਤੇ ਨਾ ਹੀ ਇਹ ਮੈਂ ਪਾਪ ਆਪਣੇ ਪਰਮੇਸ਼ਰ ਦੀ ਨਜ਼ਰ ਦੇ ਵਿੱਚ ਕਰ ਸਕਦਾ। ਫਿਰ ਯੂਸਫ ਨੇ ਆਪਣਾ ਪੱਲਾ ਛਡਾਇਆ ਔਰ ਆਪਣੀ ਚਾਦਰ ਉੱਥੇ ਹੀ ਸੁੱਟ ਕੇ ਭੱਜ ਗਿਆ। ਔਰ ਸ਼ਾਮ ਦੇ ਵੇਲੇ ਯੂਸਫ ਦੇ ਉੱਤੇ ਦੋਸ਼ ਲੱਗਦੇ ਆ ਕਿ ਜਿਹੜਾ ਨੌਕਰ ਤੁਸੀਂ ਆਪਣੇ ਘਰ ਦੇ ਵਿੱਚ ਰੱਖਿਆ ਆ, ਉਸ ਨੌਕਰ ਨੇ ਮੇਰੇ ਨਾਲ ਬੁਰਾ ਬਦਸਲੂਕੀ ਕੀਤੀ ਹੈ। ਮੇਰੇ ਭਾਈਓ ਭੈਣੋ, ਪਰ ਯੂਸਫ ਸੱਚਾ ਸੀ। ਯੂਸਫ ਨੇ ਕਿਸੇ ਪ੍ਰਕਾਰ ਦਾ ਕੋਈ ਵੀ ਪਾਪ ਨਹੀਂ ਸੀ ਕੀਤਾ। ਔਰ ਮਾਲਕ ਨੂੰ ਗੁੱਸਾ ਆਇਆ, ਉਹਨੇ ਪੋਟੀਫਰ ਨੇ ਯੂਸਫ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ। ਔਰ ਜਦੋਂ ਯੂਸਫ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਤੇ ਪ੍ਰਭੂ ਦਾ ਵਚਨ ਦੱਸਦਾ ਆ, ਪਰਮੇਸ਼ਰ ਉਸ ਜਗ੍ਹਾ ਦੇ ਉੱਤੇ ਵੀ ਯੂਸਫ ਦੇ ਨਾਲ ਸੀ। ਇਹ ਨਾ ਸੋਚੋ ਪਰਮੇਸ਼ਰ ਤੁਹਾਨੂੰ ਜਾਣਦਾ ਨਹੀਂ। ਜੇ ਤੁਸੀਂ ਅੱਜ ਬਿਮਾਰੀ ਵਿੱਚ ਹੋ, ਜੇ ਅੱਜ ਤੁਸੀਂ ਦੁੱਖ ਵਿੱਚ ਹੋ, ਜੇ ਅੱਜ ਤੁਸੀਂ ਮੁਸੀਬਤ ਵਿੱਚ ਹੋ, ਜੇ ਅੱਜ ਤੁਸੀਂ ਪਰੇਸ਼ਾਨੀ ਵਿੱਚ ਹੋ, ਤੇ ਪਰਮੇਸ਼ਰ ਤੁਹਾਡੇ ਨਾਲ ਨਹੀਂਗਾ। ਪਰਮੇਸ਼ਰ ਜਾਣਦਾ ਤੁਹਾਨੂੰ, ਪਰਮੇਸ਼ਰ ਤੁਹਾਡੇ ਦੁੱਖਾਂ ਨੂੰ ਵੀ ਜਾਣਦਾ, ਪਰਮੇਸ਼ਰ ਤੁਹਾਡੇ ਤੇ ਲੱਗੇ ਝੂਠੇ ਦੋਸ਼ਾਂ ਨੂੰ ਵੀ ਜਾਣਦਾ। ਜਿਹੜੇ ਲੋਕ ਅੱਜ ਤੁਹਾਡੇ ਤੇ ਝੂਠੇ ਦੋਸ਼ ਲਾ ਰਹੇ ਨੇ, ਕੀ ਪਰਮੇਸ਼ਰ ਜਾਣਦਾ ਨਹੀਂ ਹੈ? ਪਰਮੇਸ਼ਰ ਜਾਣਦਾ ਆ। ਟੈਨਸ਼ਨ ਨਾ ਲਵੋ, ਪਰ ਸਮਾਂ ਆਵੇਗਾ ਜਦੋਂ ਸਾਰੀਆਂ ਗੱਲਾਂ ਦਾ ਜਵਾਬ ਪਰਮੇਸ਼ਰ ਇੱਕ ਦਿਨ ਦੇਵੇਗਾ। ਤੁਸੀਂ ਚੁੱਪ ਰਹਿਣਾ, ਤੁਸੀਂ ਜਵਾਬ ਨਹੀਂ ਦੇਣਾ। ਜਿੰਨੇ ਤੁਹਾਡੇ ਤੇ ਦੋਸ਼ ਲੱਗਦੇ ਨੇ ਲੱਗਣ ਦਿਓ, ਇੱਕ ਟਾਈਮ ਆਊਗਾ ਪਰਮੇਸ਼ਰ ਉਹਨਾਂ ਸਾਰੀਆਂ ਗੱਲਾਂ ਦਾ ਜਵਾਬ ਖੁਦ ਦੇਵੇਗਾ। ਇਸ ਲਈ ਸ਼ਾਂਤੀ ਨਾਲ ਚੱਲੇ ਚੱਲੋ, ਪੂਰੀ ਮਸਤੀ ਦੇ ਨਾਲ ਚੱਲੋ ਪਰਮੇਸ਼ਰ ਦੇ ਵਿੱਚ। ਮੈਂ ਇਹੀ ਗੱਲ ਕਵਾਂਗਾ, ਪਰਮੇਸ਼ਰ ਦਾ ਵਚਨ ਦੱਸਦਾ ਆ, ਪਰਮੇਸ਼ਰ ਦਾ ਕਲਾਮ ਦੱਸਦਾ ਆ, ਪਰਮੇਸ਼ਰ ਦੀ ਬਾਣੀ ਜਿਹੜੀ ਹੈ ਇਹ ਦੱਸਦੀ ਵੀ ਯੂਸਫ ਤੇ ਦੋਸ਼ ਲੱਗੇ, ਉਹਨੂੰ ਜੇਲ੍ਹ ਵਿੱਚ ਸੁੱਟ ਦਿੱਤਾ, ਪਰ ਯੂਸਫ ਨਿਰਦੋਸ਼ ਸੀ। ਯੂਸਫ ਨੇ ਕੋਈ ਪਾਪ ਨਹੀਂ ਸੀ ਕੀਤਾ। ਔਰ ਜੇਲ੍ਹ ਵਿੱਚ ਜਦੋਂ ਸੁੱਟ ਦਿੱਤਾ ਗਿਆ, ਖੁਦਾ ਨੇ ਜੇਲ੍ਹ ਵਿੱਚ ਵੀ ਕੰਮ ਕੀਤਾ। ਉੱਥੇ ਦੋ ਵਿਅਕਤੀਆਂ ਦੇ ਸੁਪਨਿਆਂ ਦਾ ਅਰਥ ਦੱਸਿਆ ਔਰ ਕੁਝ ਸਮੇਂ ਬਾਅਦ ਮਿਸਰ ਦੇ ਰਾਜਾ ਯੂਸਫ ਨੂੰ ਸੁਪਨੇ ਹੁੰਦੇ ਆ, ਮਿਸਰ ਦੇ ਰਾਜਾ ਫਰੌਨ ਨੂੰ ਸੁਪਨੇ ਹੁੰਦੇ ਆ, ਤੇ ਉਸ ਸਮੇਂ ਫਰੌਨ ਦੇ ਸੁਪਨਿਆਂ ਦਾ ਕੋਈ ਵੀ ਉਸ ਸਮੇਂ ਅਰਥ ਨਹੀਂ ਦੱਸ ਸਕਦਾ। ਤੇ ਉਸ ਟਾਈਮ ਦੇ ਉੱਤੇ ਜਿਨ੍ਹਾਂ ਵਿਅਕਤੀਆਂ ਦੇ ਸੁਪਨਿਆਂ ਦਾ ਅਰਥ ਦੱਸਿਆ ਸੀ, ਉਹਨਾਂ ਦੇ ਵਿੱਚੋਂ ਇੱਕ ਤੇ ਖਤਮ ਹੋ ਚੁੱਕਾ ਸੀ। ਇੱਕ ਜਿਹੜਾ ਸੀ ਜਿਹਦੇ ਜੀਵਨ ਦੇ ਵਿੱਚ ਉਹ ਸੁਪਨਾ ਸੇਮ ਪੂਰਾ ਹੋਇਆ ਸੀਗਾ, ਉਹ ਰਾਜੇ ਨੂੰ ਕਹਿੰਦਾ ਵੀ ਤੁਹਾਡੇ ਸੁਪਨਿਆਂ ਦਾ ਇੱਕ ਬੰਦਾ ਅਰਥ ਦੱਸ ਸਕਦਾ, ਉਹਦਾ ਨਾਮ ਯੂਸਫ ਹੈ, ਉਹ ਜੇਲ੍ਹ ਦੇ ਵਿੱਚ ਹੈ। ਔਰ ਰਾਜਾ ਕਹਿੰਦਾ ਉਹਨੂੰ ਬਾਹਰ ਕੱਢ ਕੇ ਲੈ ਕੇ ਆਓ। ਯੂਸਫ ਨੂੰ ਬਾਹਰ ਕੱਢਿਆ ਗਿਆ, ਨਲਾ ਧੁਲਾ ਕੇ ਸ਼ਾਹੀ ਵਸਤਰ ਪਹਿਨਾ ਕੇ ਰਾਜੇ ਦੇ ਸਾਹਮਣੇ ਉਸ ਨੂੰ ਪੇਸ਼ ਕੀਤਾ ਗਿਆ। ਰਾਜੇ ਨੇ ਉਹਨੂੰ ਆਖਿਆ ਵੀ ਮੈਂ ਸੁਣਿਆ ਵੀ ਤੂੰ ਸੁਪਨਿਆਂ ਦਾ ਅਰਥ ਦੱਸ ਸਕਦਾ। ਤੇ ਯੂਸਫ ਨੇ ਕਿਹਾ, ਹੇ ਰਾਜਾ, ਮੈਂ ਨਹੀਂ, ਮੇਰਾ ਪਰਮੇਸ਼ਰ ਸਾਰੇ ਤੁਹਾਡੇ ਸੁਪਨਿਆਂ ਦਾ ਅਰਥ ਦੱਸ ਸਕਦਾ ਆ। ਜਿਹੜੇ ਸੁਪਨੇ ਰਾਜੇ ਨੂੰ ਹੋਏ ਸੀ ਉਹ ਭੁੱਲ ਚੁੱਕਾ ਸੀ। ਤੇ ਯੂਸਫ ਨੇ ਆਪਣੇ ਯਹੋਵਾ ਨੂੰ ਜਦੋਂ ਚੇਤੇ ਕੀਤਾ ਤੇ ਪਰਮੇਸ਼ਰ ਨੇ ਯੂਸਫ ਨੂੰ ਰਾਜੇ ਦੇ ਉਹ ਸੁਪਨੇ ਵੀ ਦੱਸੇ ਜਿਹੜੇ ਰਾਜੇ ਨੇ ਵੇਖੇ ਸੀ ਔਰ ਉਹਨਾਂ ਸੁਪਨਿਆਂ ਦਾ ਅਰਥ ਵੀ ਦੱਸਿਆ। ਮੇਰੇ ਭਾਈ ਭੈਣੋ, ਜਦੋਂ ਯੂਸਫ ਨੇ ਰਾਜੇ ਨੂੰ ਸੁਪਨੇ ਸੁਣਾਏ ਤੇ ਯੂਸਫ ਨੇ ਜਦੋਂ ਰਾਜੇ ਨੂੰ ਸੁਪਨੇ ਦੱਸੇ ਤੇ ਉਸ ਸਮੇਂ ਰਾਜੇ ਨੇ ਦੇਖਿਆ ਕਿ ਹਾਂ, ਮੈਨੂੰ ਇਹੀ ਸੁਪਨੇ ਆਏ ਸੀ ਔਰ ਸਹੀ ਸੁਪਨਿਆਂ ਦਾ ਅਰਥ ਵੀ ਦੱਸਿਆ। ਤੇ ਰਾਜੇ ਨੇ ਉਸ ਟਾਈਮ ਦੇ ਉੱਤੇ ਪਰਮੇਸ਼ਰ ਦਾ ਵਚਨ ਦੱਸਦਾ, ਰਾਜੇ ਨੇ ਉਸ ਸਮੇਂ ਦੇ ਉੱਤੇ ਯੂਸਫ ਨੂੰ ਆਪਣੀ ਉਂਗਲ ਦੇ ਵਿੱਚੋਂ ਅੰਗੂਠੀ ਮੋਹਰ ਵਾਲੀ ਲਾਹ ਕੇ ਯੂਸਫ ਦੀ ਉਂਗਲ ਦੇ ਵਿੱਚ ਪਾ ਦਿੱਤੀ। ਯੂਸਫ ਨੂੰ ਉੱਥੇ ਦਾ ਪਾਤਸ਼ਾਹ ਕਰਕੇ ਸੌਂਪ ਦਿੱਤਾ। ਯੂਸਫ ਨੂੰ ਸਾਰੀਆਂ ਵਸਤਾਂ ਦੇ ਉੱਤੇ ਅਧਿਕਾਰ ਦੇ ਦਿੱਤਾ ਔਰ ਯੂਸਫ ਦੇ ਹੁਕਮ ਤੋਂ ਬਿਨਾਂ ਇੱਕ ਪੱਤਾ ਵੀ ਨਾ ਹਿਲਾਇਆ ਜਾਵੇ। ਯੂਸਫ ਤੋਂ ਬਿਨਾਂ ਕੋਈ ਵੀ ਉਹਦੀ ਆਗਿਆ ਤੋਂ ਬਿਨਾਂ ਨਾ ਉੱਠੇ, ਨਾ ਕੋਈ ਬੈਠੇ, ਨਾ ਕੋਈ ਕੰਮ ਕਰੇ। ਸਾਰਾ ਕੁਝ ਯੂਸਫ ਦੇ ਕਹਿਣ ਦੇ ਅਨੁਸਾਰ ਹੋਵੇਗਾ। ਮੇਰੇ ਭਾਈ ਭੈਣੋ, ਭਰਾਵਾਂ ਨੇ ਵੇਚਿਆ, ਪੋਟੀਫਰ ਦੀ ਪਤਨੀ ਨੇ ਦੋਸ਼ ਲਾਏ, ਜੇਲ੍ਹ ਵਿੱਚ ਸੁੱਟਿਆ ਗਿਆ। ਯੂਸਫ ਦੇ ਉੱਤੇ ਬਹੁਤ ਸਾਰੀਆਂ ਤੁਹਮਤਾਂ ਲੱਗੀਆਂ।
ਯੂਸਫ ਨੂੰ ਦੋਸ਼ੀ ਬਣਾ ਦਿੱਤਾ ਗਿਆ, ਯੂਸਫ ਨੂੰ ਦੋਸ਼ੀ ਠਹਿਰਾ ਦਿੱਤਾ ਗਿਆ, ਪਰ ਬਾਈਬਲ ਦੱਸਦੀ ਹੈ ਖੁਦਾ ਨੇ ਆਪਣੇ ਵਾਅਦੇ ਨਹੀਂ ਭੁੱਲੇ। ਪਰਮੇਸ਼ਰ ਨੇ ਆਪਣੇ ਸਾਰੇ ਵਾਅਦੇ ਯੂਸਫ ਦੀ ਜ਼ਿੰਦਗੀ ਵਿੱਚ ਪੂਰੇ ਕੀਤੇ। ਆਪਣੇ ਸਾਰੇ ਵਾਅਦੇ ਪਰਮੇਸ਼ਰ ਨੇ ਯੂਸਫ ਦੀ ਜ਼ਿੰਦਗੀ 'ਚ ਪੂਰੇ ਕੀਤੇ ਔਰ ਮਿਸਰ ਦਾ ਬਾਦਸ਼ਾਹ ਬਣਾਇਆ। ਜਦੋਂ ਸਾਰੀ ਧਰਤੀ ਤੇ ਕਾਲ ਪੈ ਗਿਆ, ਉਸ ਸਮੇਂ ਸਾਰੀ ਧਰਤੀ ਦੇ ਲੋਕ ਯੂਸਫ ਦੇ ਕੋਲ ਆਉਂਦੇ ਆ, ਯੂਸਫ ਦੇ ਅੱਗੇ ਝੁੱਕ ਕੇ ਮੱਥਾ ਟੇਕਦੇ ਆ ਤੇ ਉਹਦੇ ਕੋਲੋਂ ਆਪੋ ਆਪਣੇ ਪਰਿਵਾਰਾਂ ਲਈ, ਆਪੋ ਆਪਣੇ ਦੇਸ਼ਾਂ ਲਈ, ਆਪੋ ਆਪਣੇ ਇਲਾਕਿਆਂ ਲਈ ਖਾਣ ਵਾਸਤੇ ਲੈ ਕੇ ਜਾਂਦੇ ਆ। ਤੇ ਜਿਹੜੇ ਭਰਾਵਾਂ ਨੇ ਯੂਸਫ ਨੂੰ ਵੇਚਿਆ ਸੀ, ਉਹ ਵੀ ਇੱਕ ਸਮੇਂ ਤੇ ਆਏ ਆ ਤੇ ਯੂਸਫ ਦੇ ਅੱਗੇ ਮੂੰਹ ਦੇ ਭਾਰ ਡਿੱਗ ਕੇ ਉਹਨਾਂ ਨੇ ਮੱਥਾ ਟੇਕਿਆ। ਉਹ ਸੁਪਨੇ, ਉਹ ਦਰਸ਼ਨ ਜਿਹੜੇ ਯੂਸਫ ਨੂੰ ਛੋਟੇ ਹੁੰਦੇ, ਛੋਟੀ ਅਵਸਥਾ ਦੇ ਵਿੱਚ ਪਰਮੇਸ਼ਰ ਦੱਸਦਾ ਸੀ, ਅੱਜ ਯੂਸਫ ਦੀ ਜ਼ਿੰਦਗੀ ਦੇ ਵਿੱਚ ਪੂਰੇ ਕਰ ਦਿੱਤੇ। ਯੂਸਫ ਦੇ ਮਾਂ-ਬਾਪ ਵੀ ਆਉਂਦੇ ਆ ਜਿਹੜੇ ਝੁਕਦੇ ਆ, ਔਰ ਉਹਦੇ ਭਰਾ ਵੀ ਆਉਂਦੇ ਜਿਹੜੇ ਉਹਦੇ ਅੱਗੇ ਝੁਕਦੇ ਆ, ਤੇ ਯੂਸਫ ਉਹਨਾਂ ਨੂੰ ਦੱਸਦਾ, ਭਾਈ ਮੈਂ ਤੁਹਾਡਾ ਭਰਾ ਆ ਜਿਹਨੂੰ ਤੁਸੀਂ ਵੇਚ ਦਿੱਤਾ ਸੀ, ਜਿਹਨੂੰ ਤੁਸੀਂ ਛੱਡ ਦਿੱਤਾ ਸੀਗਾ, ਮੈਂ ਉਹੀ ਭਰਾ ਆ, ਪਰ ਮੈਨੂੰ ਪਰਮੇਸ਼ਰ ਨੇ ਅੱਤ ਉੱਚਾ ਕਰ ਦਿੱਤਾ, ਮੈਨੂੰ ਪਰਮੇਸ਼ਰ ਨੇ ਅੱਤ ਉੱਚਿਆਂ ਕੀਤਾ, ਮੈਨੂੰ ਪਰਮੇਸ਼ਰ ਨੇ ਆਪਣੇ ਵਾਅਦਿਆਂ ਦੇ ਅਨੁਸਾਰ ਉੱਚਾ ਕੀਤਾ ਹੈ। ਮੈਨੂੰ ਪਰਮੇਸ਼ਰ ਨੇ ਨਹੀਂ ਛੱਡਿਆ। ਮੈਨੂੰ ਤੁਸੀਂ ਛੱਡ ਦਿੱਤਾ ਸੀ, ਪਰ ਮੇਰੇ ਪਰਮੇਸ਼ਰ ਨੇ ਮੈਨੂੰ ਨਹੀਂ ਛੱਡਿਆ। ਮੇਰੇ ਭਾਈ ਭੈਣੋ, ਪਰਮੇਸ਼ਰ ਜਿਹੜਾ ਕਦੀ ਵੀ ਤੁਹਾਨੂੰ ਨਹੀਂ ਛੱਡਦਾ, ਪਰਮੇਸ਼ਰ ਜਿਹੜਾ ਕਦੀ ਵੀ ਤੁਹਾਨੂੰ ਨਹੀਂ ਤਿਆਗਦਾ, ਪਰਮੇਸ਼ਰ ਹਰ ਵੇਲੇ, ਪਰਮੇਸ਼ਰ ਹਰ ਸਮੇਂ ਤੁਹਾਡੇ ਅੰਗ ਸੰਗ ਰਹਿੰਦਾ ਆ। ਸੋ ਪਰਮੇਸ਼ਰ ਇਹਨਾਂ ਵਚਨਾਂ ਦੇ ਨਾਲ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਔਰ ਮੇਰੀ ਫਿਰ ਤੋਂ ਬੇਨਤੀ ਹੈ, ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਸਾਡੇ ਦੁਆਰਾ ਇਸ ਚੈਨਲ ਦੇ ਰਾਹੀਂ ਜਿੰਨੀਆਂ ਵੀ masih Parchar ਦੀਆਂ ਵੀਡੀਓ ਆਉਂਦੀਆਂ ਨੇ, ਉਹਨਾਂ ਨੂੰ ਲਾਈਕ ਵੀ ਕਰੋ, ਦੂਜਿਆਂ ਨੂੰ ਸ਼ੇਅਰ ਵੀ ਕਰੋ ਔਰ ਆਪਣੇ ਪ੍ਰਾਰਥਨਾ ਵਿਸ਼ੇ ਸਾਨੂੰ ਲਿਖ ਕੇ ਭੇਜ ਦਿਓ। ਅਸੀਂ ਤੁਹਾਡੇ ਲਈ ਪ੍ਰਾਰਥਨਾ ਜ਼ਰੂਰ ਕਰਾਂਗੇ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ ਸਾਰਿਆਂ ਨੂੰ। ਜੈ ਮਸੀਹ ਦੀ।